ਜਦੋਂ ਪਸੀਨਾ ਮਿਹਨਤ ਬਣਿਆ, ਮਿਹਨਤ ਜਿੱਤ ਬਣੀ, ਤਾਂ ਦੇਸ਼ ਦਾ ਸਿਰ ਉੱਚਾ ਹੋਇਆ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਮੈਂ ਸ਼ਮੀਲਾ ਖਾਨ। ਸਾਲ 2025 ਸਿਰਫ ਸਕੋਰ ਬੋਰਡਾਂ ਦਾ ਸਾਲ ਨਹੀਂ ਸੀ, ਇਹ ਸਾਲ ਸੀ ਪ੍ਰੈਸ਼ਰ ਦਾ, ਬਦਲਾਅ ਦਾ ਤੇ ਨਵੇਂ ਗੱਭਰੂਆਂ ਦੇ ਉੱਠਣ ਦਾ। ਕਿਤੇ ਪੁਰਾਣੇ ਖਿਡਾਰੀ ਖਾਮੋਸ਼ੀ ਦੇ ਨਾਲ ਸਾਈਡ ਹੋਏ ਤੇ ਕਿਤੇ ਨਵੇਂ ਮੁੰਡੇ ਅੱਖਾਂ ਦੇ ਵਿੱਚ ਸੁਪਨੇ ਤੇ ਪੈਰਾਂ ਦੇ ਵਿੱਚ ਅੱਗ ਲੈ ਕੇ ਮੈਦਾਨ ਵਿੱਚ ਉਤਰੇ। ਅੱਜ ਗੱਲ ਕਰਾਂਗੇ 2025 ਦੇ ਸਿਰਫ ਅੰਕੜਿਆਂ ਦੀ ਨਹੀਂ, ਜਜ਼ਬਾਤਾਂ ਤੇ ਨਵੀਆਂ ਕਹਾਣੀਆਂ ਦੀ। ਜਦੋਂ ਟੀਮ ਬਦਲਦੀ ਹੈ, ਸੋਚ ਵੀ ਬਦਲਦੀ ਹੈ। 2025 ਭਾਰਤੀ ਕ੍ਰਿਕਟ ਦੇ ਲਈ ਇੱਕ ਬ੍ਰਿਜ ਸਾਲ ਸੀ, ਪੁਰਾਣੀ ਜਨਰੇਸ਼ਨ ਤੇ ਨਵੀਂ ਸੋਚ ਦੇ ਦਰਮਿਆਨ। ਸਿਲੈਕਸ਼ਨ ਮੀਟਿੰਗਾਂ ਦੇ ਵਿੱਚ ਇੱਕੋ ਹੀ ਸਵਾਲ ਸੀ ਕਿ ਹੁਣ ਅੱਗੇ ਕੌਣ ਹੋਏਗਾ। ਨਵੇਂ ਮੁੰਡਿਆਂ ਨੂੰ ਮੌਕਾ ਮਿਲਿਆ, ਪਰ ਭਾਰੀ ਉਮੀਦਾਂ ਦੇ ਨਾਲ। ਫਿਟਨੈਸ ਤੇ ਫੀਲਡਿੰਗ ਤੇ ਕੋਈ ਸਮਝੌਤਾ ਨਹੀਂ। 2025 ਦੇ ਵਿੱਚ ਟੀਮ ਇੰਡੀਆ ਸਿਰਫ ਮੈਚ ਨਹੀਂ, ਆਪਣਾ ਭਵਿੱਖ ਚੁਣ ਰਹੀ ਸੀ। ਆਈਪੀਐਲ ਨੇ ਫਿਰ ਇਹ ਦੱਸ ਦਿੱਤਾ ਹੈ ਕਿ ਇਹ ਸਿਰਫ ਖੇਡ ਨਹੀਂ, ਪੂਰੀ ਇੰਡਸਟਰੀ ਹੈ। ਸਟੇਡੀਅਮ ਦਾ ਸ਼ੋਰ, ਡਰੈਸਿੰਗ ਰੂਮ ਦਾ ਡਰ ਤੇ ਨਿਲਾਮੀ ਦੀ ਬੋਲੀ, ਸਭ ਇੱਕੋ ਵਾਰ ਚੱਲ ਰਿਹਾ ਸੀ। ਅਣਜਾਣ ਨਾਮ ਰਾਤੋਂ ਰਾਤ ਸਟਾਰ ਬਣ ਗਏ। ਸੱਚ ਤਾਂ ਇਹ ਹੈ ਕਿ ਆਈਪੀਐਲ ਦੀ ਟਰੋਫੀ ਜਿੱਤਣ ਤੋਂ ਪਹਿਲਾਂ ਖਿਡਾਰੀ ਇੱਥੇ ਬਣਦਾ ਹੈ। ਸ਼ੇਰਨੀਆਂ ਦਾ ਸਾਲ, ਯਾਨੀ ਕਿ ਮੈਦਾਨ ਦੇ ਵਿੱਚ ਕੁੜੀਆਂ ਦੀ ਸਰਦਾਰੀ। 2025 ਦੇ ਵਿੱਚ ਕੁੜੀਆਂ ਦੀ ਕਾਮਯਾਬੀ ਤੇ ਹੁਣ ਲੋਕ ਹੈਰਾਨੀ ਨਹੀਂ ਜਤਾਉਂਦੇ, ਬਲਕਿ ਉਮੀਦਾਂ ਰੱਖਦੇ ਨੇ। ਕੁੜੀਆਂ ਦੀ ਟੀਮ ਕ੍ਰਿਕਟ ਦੇ ਲਈ ਭਰੇ ਸਟੇਡੀਅਮ ਦੇ ਵਿੱਚ ਇਸ ਗੱਲ ਦੀ ਗਵਾਹੀ ਹੈ ਕਿ ਖੇਡ ਹੁਣ ਸਿਰਫ ਸ਼ੌਂਕ ਨਹੀਂ, ਕੁੜੀਆਂ ਦੇ ਲਈ ਇੱਕ ਪੱਕਾ ਕਰੀਅਰ ਬਣ ਚੁੱਕੀ ਹੈ। ਇੱਜ਼ਤ ਹੁਣ ਮੰਗਣੀ ਨਹੀਂ ਪੈਂਦੀ, ਕੁੜੀਆਂ ਨੇ ਖੇਡ ਕੇ ਕਮਾਈ ਹੈ। ਗੱਲ ਫੁੱਟਬਾਲ ਤੇ ਹਾਕੀ ਦੀ, ਯਾਨੀ ਕਿ ਹੌਲੀ ਚਾਲ ਤੇ ਲੰਬੀ ਰੇਸ। ਫੁੱਟਬਾਲ ਰਾਤੋਂ ਰਾਤ ਨਹੀਂ ਬਦਲਦਾ, ਪਰ 2025 ਨੇ ਇਹ ਵਿਖਾਇਆ ਹੈ ਕਿ ਇੰਡੀਆ ਦੇ ਵਿੱਚ ਫੁੱਟਬਾਲ ਹੁਣ ਪੇਸ਼ੇਵਰ ਬਣ ਰਿਹਾ ਹੈ। ਦੂਜੇ ਪਾਸੇ ਹਾਕੀ ਤੇ ਕਬੱਡੀ ਨੇ ਭਾਵੇਂ ਹੈਡਲਾਈਨਾਂ ਘੱਟ ਬਣਾਈਆਂ ਹੋਣ, ਪਰ ਮੈਦਾਨ ਦੇ ਵਿੱਚ ਝੰਡੇ ਪੂਰੇ ਗੱਡੇ ਨੇ। ਜੂਨੀਅਰ ਟੀਮਾਂ ਨੇ ਦੱਸ ਦਿੱਤਾ ਹੈ ਕਿ ਸਪਲਾਈ ਲਾਈਨ ਤਿਆਰ ਹੈ। ਟੈਕਨੋਲੋਜੀ ਤੇ ਮਾਨਸਿਕ ਸਿਹਤ, ਐਥਲੀਟ 2.0। ਅੱਜ ਦਾ ਖਿਡਾਰੀ ਸਿਰਫ ਜਿਗਰੇ ਤੇ ਨਹੀਂ ਖੇਡਦਾ, ਡੇਟਾ, ਰਿਕਵਰੀ ਸਾਇੰਸ ਤੇ ਮੈਂਟਲ ਹੈਲਥ ਹੁਣ ਸਭ ਨਾਲ ਚੱਲਦਾ ਹੈ, ਸਭ ਦਾ ਹਿਸਾਬ ਨਾਲ ਹੁੰਦਾ ਹੈ। 2025 ਦਾ ਇੱਕ ਕੌੜਾ ਸੱਚ ਇਹ ਵੀ ਹੈ ਕਿ ਆਨਲਾਈਨ ਟ੍ਰੋਲਿੰਗ ਖਿਡਾਰੀਆਂ ਨੂੰ ਤੋੜ ਸਕਦੀ ਹੈ, ਪਰ ਖੁਸ਼ੀ ਦੀ ਗੱਲ ਇਹ ਹੈ ਕਿ ਹੁਣ ਖਿਡਾਰੀ ਇਸ ਤੇ ਖੁੱਲ੍ਹ ਕੇ ਬੋਲ ਰਹੇ ਨੇ। ਸੋ 2025 ਸਿਰਫ ਟਰੋਫੀਆਂ ਜਿੱਤਣ ਦਾ ਸਾਲ ਨਹੀਂ ਸੀ, ਇਹ ਸਾਲ ਸੀ ਤਿਆਰੀ ਦਾ, ਸਬਰ ਦਾ ਤੇ ਸਬਰ ਦੀ ਨੀਂਹ ਰੱਖਣ ਦਾ। ਜੇ 2025 ਨੇ ਬੁਨਿਆਦ ਰੱਖੀ ਹੈ ਤਾਂ ਆਉਣ ਵਾਲੇ ਸਾਲ ਇਤਿਹਾਸ ਲਿਖਣਗੇ। ਖੇਡਾਂ ਦੀ ਦੁਨੀਆ ਦੀਆਂ ਅਜਿਹੀਆਂ ਹੋਰ ਕਹਾਣੀਆਂ ਦੇ ਲਈ Punjabi Tribune ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ।